ਕਮਰੇ ਦੀ ਬਣਵਾ ਕੇ ਲੈ ਕੇ ਮੈਂ ਬਈ।
ਕੂੜ ਸੋਏ ਨਾ ਕੂੜ ਰੂਪਾ, ਕੂੜ ਪੈਨਣਹਾਰ। ਕਿਸ ਨਾਨਕੀ ਤੈ ਅੰਤਰ ਜਾਮੀ ਪੁਰਖ ਤੇਰਾ। ਸੋਈ ਬਿਹਾਰ ਹਰ ਗੁਰ ਤੇ ਮਾਹੇ ਬਸੇਰਾ। ਜਾ ਕੋ ਆਏ ਸੋਈ ਬਿਹਾਰ ਜੋ ਹਰ ਗੁਰ ਤੇ ਮਾਹੇ ਹੈ ਬਸੇਰਾ। ਨਿੱਕੀ ਪੂਰੇ।
ਆਉਣ ਦੇ, ਆਉਣ ਦੇ।
ਹਾਂ ਜੀ ਹਾਂ, ਆ ਮਾੜਾ ਜਿਹਾ ਦੇਖ ਕੇ ਜੀ।
ਇਹਨੂੰ ਉੱਧਰ ਕਰ,
ਥੱਲੇ ਲਾ ਦਿਓ ਭਾਈ। ਮਾੜਾ ਜਿਹਾ ਹੋ ਜਾਓ ਪਰਾਂ ਪਰਾਂ ਨੂੰ, ਹੋ ਜਾਓ ਪਰਾਂ ਪਰਾਂ ਨੂੰ ਹੋਰ।
ਕੇਸ ਕੇਸ
ਥੋੜੀ ਜਿਹੀ ਪਾ ਲਓ ਜੀ ਫਿਰ।
ਹਾਂਜੀ ਸਰ, ਐਸਡੀਐਮ ਨਾਭਾ ਡਾਕਟਰ ਇਸਮਤ ਵਿਜੇ ਸਿੰਘ ਜੀ।
ਪਰਾਂ ਨੂੰ ਕਰਿਓ ਇਹਦਾ ਯਾਰ, ਕੀ ਗੱਲਾਂ
ਰੀਥਾਂ ਤੋਂ ਬਾਅਦ ਫਾਇਰ ਹੋਏਗਾ, ਸਲਾਮੀ ਹੋਏਗੀ, ਕਿਰਪਾ ਕਰਕੇ ਸਹਿਯੋਗ ਦਿਓ ਜੀ।
ਹੋ ਜਾਓ ਪਿੱਛੇ, ਹੋ ਜਾਓ ਵੀਰ ਬਣ ਕੇ।
ਇੱਕ ਵਾਰੀ ਪਵਾ ਦਿਓ ਜੀ ਸਾਰਿਆਂ ਦੀ, ਇੱਕ ਵਾਰੀ ਪਵਾ ਲਓ।
5 ਮਿੰਟ ਲਈ ਪਾਠ ਇਧਰ। ਤਿੱਥੈ ਘਾੜਤ ਘੜੀਐ ਬਹੁ ਅਨੂਪ, ਸਭ ਕੀਆਂ ਗੱਲਾਂ ਕਥੀਆਂ ਨਾ ਜਾਏ। ਜੇ ਕੋ ਕਹੈ ਤਿੱਥੈ ਬਿਰਤਾਏ, ਤਿੱਥੈ ਘੜੀਐ ਸੁਰਤ ਮਤ ਮਨ ਬੋਧਾ, ਤਿੱਥੈ ਘੜੀਐ ਸਦਾ ਕੀ ਸੋਧਾ ਕਰਮ ਖੰਡ।
ਪੈਰਾਂ 'ਚ ਪਾਉਣ ਨੂੰ ਵੀਰ ਭਾਈ ਛੋਟਾ।
ਆ ਡੱਕੇ ਲਿਆਓ ਪਹਿਲਾਂ, ਭਾਰੀ ਲਿਆਓ। ਆ ਪੈਰਾਂ ਕੰਨੀ ਰੱਖੋ ਡੱਕੇ।
ਇੱਕ ਹੋਰ ਦੋ ਛੋਟਾ।
ਆ ਇੱਧਰ ਲਾਓ ਵੀਰੇ।
ਸੋ ਅੰਤਿਮ ਜਿਹੜੀ ਅੰਤਿਮ ਕੀ ਕਹਤਾ।
Guard down, shoot! Guard, ready!
ਗਲਤੀ।
Fire! Down. Ready! Up! Down. Ready! Up!
ਗਾਰਡ ਬਾਜੋ ਚੁੱਤ।
2 3 4 2 3 4।
ਗਾਰਡ ਬਗਾੜ ਚੁੱਤ।
1 2।
ਗਾਰਡ ਵਿਸਾਰ ਚੁੱਤ।
1 2 3 4 5 6।
ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜਿਹੜੀ ਪੰਥ ਦੀ ਬਹੁਤ ਵੱਡੀ ਸ਼ਖਸੀਅਤ ਸੀ, ਉਹਨਾਂ ਦਾ ਦਮਾਦ ਹੋਣਾ ਵੀ ਬਹੁਤ ਵੱਡਾ ਮਾਣ ਸੀ। ਅੱਜ ਉਹ 2 ਦਿਨ ਪਹਿਲਾਂ ਸਾਡੇ ਕੋਲੋਂ ਹਮੇਸ਼ਾ ਵਾਸਤੇ ਗੁਰੂ ਚਰਨਾਂ ਜਾ ਬਿਰਾਜੇ ਆ। ਦੁੱਖ ਪਰਿਵਾਰ ਨੂੰ ਵੀ ਆ ਤੇ ਪੰਥ ਨੂੰ ਵੀ ਆ, ਸਕੇ ਸੰਬੰਧੀ ਸਨੇਹੀਆਂ ਨੂੰ ਵੀ ਆ। ਗੁਰੂ ਚਰਨਾਂ ਚ ਅਰਦਾਸ, ਸਤਿਗੁਰੂ ਜੀ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਸਾਰੇ ਹੀ ਪਰਿਵਾਰ ਨੂੰ ਆਪਣੇ ਦਰੋਂ ਕੋਲੋਂ ਅਸੀਸ ਬਖਸ਼ਣੀ, ਇਹ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ, ਜੋ ਪੰਥ ਦੇ ਵਾਹਦ ਪੰਥ ਪ੍ਰਸਤ ਲੀਡਰ ਸਨ, ਉਹਨਾਂ ਦੇ ਦਾਮਾਦ ਸਰਦਾਰ ਹਰਮੇਲ ਸਿੰਘ ਟੌਹੜਾ, ਜਿਨ੍ਹਾਂ ਨੇ ਆਪਣੇ ਹਲਕੇ ਤੋਂ ਪੰਜਾਬ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਵੀ ਕੀਤੀ ਆਪਣੇ ਲੋਕਾਂ ਦੀ, ਮੰਤਰੀ ਵੀ ਰਹੇ, ਉਹ ਅੱਜ ਸਾਡੇ ਵਿੱਚ ਨਹੀਂ ਰਹੇ। ਪਰਿਵਾਰ ਸੰਬੰਧੀਆਂ ਹਿਤੂਆਂ ਨੂੰ ਪਰਮਾਤਮਾ ਦੇ ਹੁਕਮ 'ਚ ਬਖਸ਼ੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸਦੀਵੀ ਵਿਛੋੜਾ ਦੇ ਕੇ ਉਹਨਾਂ ਦੇ ਸਸਕਾਰ ਦੇ ਵਿੱਚ ਸ਼ਾਮਲ ਹੋਣ ਵਾਸਤੇ ਖੜ੍ਹੇ ਹਾਂ। ਇਹੋ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਇਹਨਾਂ ਦੇ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਿੱਛੋਂ ਪਰਿਵਾਰ ਸੰਬੰਧੀਆਂ ਹਿਤੂਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਦੇਖੋ, ਬਹੁਤ ਦੁੱਖ ਭਰਾ ਸਮਾਂ ਹੈਗਾ ਹੈ ਔਰ ਇਸ ਮੌਕੇ ਤੇ ਇੱਥੇ ਆਉਣਾ, ਪਰ ਹਰਮੇਲ ਜੀ ਨੇ ਆਪਣਾ ਬਹੁਤ ਨਿਭਾਇਆ, ਜਿਹੜਾ ਇਹਨਾਂ ਨੂੰ ਕੰਮ ਵੀ ਸੌਂਪਿਆ ਸੀ ਟੌਹੜਾ ਸਾਹਿਬ ਦੇ ਗਾਈਡੈਂਸ ਹੇਠਾਂ। ਔਰ ਅੱਜ ਕੁਲਦੀਪ ਜੀ, ਉਹਨਾਂ ਦੇ ਵਾਈਫ, ਉਹਨਾਂ ਦੇ ਬੱਚਿਆਂ ਦੇ ਅਸੀਂ ਦੁੱਖ ਦੇ ਵਿੱਚ ਸ਼ਾਮਲ ਹੈ।
ਅੱਜ ਸਵਰਗਵਾਸੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਸਦਮੇ ਵਾਲੀ ਗੱਲ ਹੈ ਕਿ ਉਹਨਾਂ ਦੇ ਦਮਾਦ ਸਰਦਾਰ ਹਰਮੇਲ ਸਿੰਘ ਟੌਹੜਾ ਸਾਹਿਬ, ਜਿਹੜੇ ਕੁਝ ਦਿਨਾਂ ਤੋਂ ਗੰਭੀਰ ਤੌਰ ਤੇ ਬਿਮਾਰ ਸਨ, ਹਸਪਤਾਲ ਦਾਖਲ ਸਨ, ਉਹ ਸਦੀਵੀ ਵਿਛੋੜਾ ਦੇ ਗਏ ਔਰ ਅੱਜ ਉਹਨਾਂ ਦਾ ਅੰਤਮ ਸੰਸਕਾਰ ਔਰ ਮੈਂ ਮਹਿਸੂਸ ਕਰਦਾ ਕਿ ਸਰਦਾਰ ਹਰਮੇਲ ਸਿੰਘ ਟੌਹੜਾ ਸਾਹਿਬ ਦੇ ਜਾਣ ਦੇ ਨਾਲ ਸਾਰੇ ਟੌਹੜਾ ਪਰਿਵਾਰ ਨੂੰ, ਪੰਜਾਬ ਦੀ ਰਾਜਨੀਤੀ ਨੂੰ, ਪੰਥ ਨੂੰ ਬਹੁਤ ਵੱਡਾ ਘਾਟਾ ਪਿਆ। ਇੱਕ ਬੜੇ ਚੰਗੇ ਇਨਸਾਨ ਸੀਗੇ। ਲੰਬਾ ਸਮਾਂ ਅਸੀਂ ਸਾਰਿਆਂ ਨੇ ਉਹਨਾਂ ਦੇ ਨਾਲ ਕੰਮ ਵੀ ਕੀਤਾ। ਸਾਬਕਾ ਕੈਬਨਿਟ ਮੰਤਰੀ ਵੀ ਰਹੇ। ਸਾਡੇ ਭੈਣ ਜੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ। ਇਸ ਕਰਕੇ ਇਹੋ ਜਿਹੀ ਸ਼ਖਸੀਅਤ ਜਦੋਂ ਪਰਿਵਾਰ ਦੇ ਵਿੱਚੋਂ ਜਾਂਦੀ ਹੈ ਤੇ ਵੱਡਾ ਖਲਾਅ ਪੈਦਾ ਹੁੰਦਾ, ਪਰ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਅਸੀਂ ਪਿੰਡ ਟੌਹੜੇ ਦੇ ਵਿੱਚ ਹਰਮੇਲ ਸਿੰਘ ਟੌਹੜੇ ਦੇ ਸੰਸਕਾਰ ਦੇ ਸਮੇਂ ਪਹੁੰਚੇ ਹਾਂ ਔਰ ਮੈਂ ਸਮਝਦਾ ਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ ਹਰਮੇਲ ਸਿੰਘ ਟੌਹੜਾ ਹੋਰਾਂ ਨੇ, ਔਰ ਅੱਜ ਉਹਨਾਂ ਦੇ ਜਾਣ ਦਾ ਬਹੁਤ ਵੱਡਾ ਘਾਟਾ ਪਿਆ। ਘਾਟਾ ਤਾਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਾਣ ਦਾ ਹੀ ਪੰਥ ਭਰਪਾਈ ਨਹੀਂ ਕਰ ਸਕਿਆ, ਪਰ ਕਾਫੀ ਹੱਦ ਤੱਕ ਹਰਮੇਲ ਸਿੰਘ ਨੇ ਉਸ ਵਿਰਾਸਤ ਨੂੰ ਸੰਭਾਲਿਆ। ਉਹਨਾਂ ਦੇ ਜਾਣ ਦਾ ਸਾਨੂੰ ਬੇਹੱਦ ਅਫਸੋਸ ਆ ਔਰ ਬੜਾ ਵੱਡਾ ਘਾਟਾ। ਵਾਹਿਗੁਰੂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਦਾ ਪਰਿਵਾਰ ਉਸ ਮਹਾਨ ਵਿਰਾਸਤ ਨੂੰ ਸੰਭਾਲ ਕੇ ਰੱਖੇ ਔਰ ਅਸੀਂ ਸਾਰੇ ਇਸ ਸੋਚ, ਉਸ ਵਿਚਾਰਧਾਰਾ ਜਿਹੜੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੇ ਪੰਥ ਦੇ ਵਿੱਚ ਕਾਇਮ ਰੱਖੀ।
ਹਾਂਜੀ ਐਮਐਲਏ ਸਾਹਿਬ ਪਹੁੰਚੇ ਹੋ ਟੌਹੜਾ ਸਾਹਿਬ ਸੰਸਕਾਰ ਤੇ, ਕਿਵੇਂ ਦੇਖਦੇ ਹੋ?
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਮੇਲ ਸਿੰਘ ਜੀ ਟੌਹੜਾ ਸਾਹਿਬ, ਜਿਹੜੇ ਕਿ ਸਰਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਜਵਾਈ ਸੀਗੇ ਔਰ ਬੜੇ ਨਿੱਘੇ ਸੁਭਾਅ ਦੇ ਮਾਲਕ, ਸਾਡੇ ਬਟਾਲੇ ਹਲਕੇ ਤੋਂ ਐਮਐਲਏ ਬਣੇ ਔਰ ਮੈਂ ਵੀ ਉਦੋਂ ਵੋਟ ਪਾਈ ਸੀ ਇਹਨਾਂ ਨੂੰ ਜੀ। ਉਸ ਤੋਂ ਬਾਅਦ ਫਿਰ ਮਿਨਿਸਟਰ ਬਣੇ ਤੇ ਬਹੁਤ ਹੀ ਨਿੱਘਾ ਸੁਭਾਅ, ਬੜੇ ਮਿਲਣਸਾਰ ਔਰ ਬੜੀ ਸੋਚ ਸਮਝ ਕੇ ਗੱਲ ਕਰਦੇ ਸੀਗੇ। ਸਾਡੇ 'ਚ ਨਹੀਂ ਰਹੇ, ਉਹਨਾਂ ਦਾ ਅੰਤਿਮ ਸੰਸਕਾਰ ਹੈ ਜੀ ਇੱਥੇ, ਤੇ ਇੱਥੇ ਮੈਂ ਪਹੁੰਚਿਆ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਵਾਸਤੇ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੂਰ ਕਿ ਸੱਚੇ ਪਾਤਸ਼ਾਹ, ਬਹੁਤ ਅੱਛੀ ਰੂਹ ਸੀਗੀ, ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ।
ਹਾਂਜੀ ਸਰ, ਤੁਸੀਂ ਅੱਜ ਪਹੁੰਚੇ ਹੋ ਟੌਹੜੇ ਪਿੰਡ ਵਿਖੇ ਸੰਸਕਾਰ ਤੇ, ਕਿਵੇਂ ਦੇਖਦੇ ਹੋ?
ਅੱਜ ਸਰਦਾਰ ਹਰਮੇਲ ਸਿੰਘ ਟੌਹੜਾ ਦੇ ਅਚਾਨਕ ਜਾਣ ਤੋਂ ਬਾਅਦ ਮੈਂ ਇਹ ਸਮਝਦਾ ਹਾਂ ਕਿ ਇੱਕ ਖਲਾਅ ਜਿਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਜਾਣ ਤੋਂ ਬਾਅਦ ਪੈਦਾ ਹੋਇਆ ਸੀ, ਉਹ ਖਲਾਅ ਜਿਹੜਾ ਹੈਗਾ ਲੱਗਦਾ ਸੀ ਕਿ ਕਦੇ ਇਹ ਇਸ ਤਰ੍ਹਾਂ ਹੀ ਭਰ ਜਾਏਗਾ, ਪਰ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਇਹ ਇੱਕ ਖਲਾਅ ਜਿਹੜਾ ਹੈਗਾ ਬਹੁਤ ਵੱਡਾ ਹੋ ਗਿਆ। ਔਰ ਪਰਮਾਤਮਾ ਅੱਗੇ ਕਾਮਨਾ ਵੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਇਸ ਪਰਿਵਾਰ ਦਾ, ਇਸ ਸਾਰੇ ਪਿੰਡ ਦਾ, ਮੈਂ ਸਮਝਦਾ ਕਿ ਅਕਾਲੀ ਦਲ ਦੇ ਵਿੱਚ, ਸਿੱਖੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜੇ ਕਦੇ ਸਿੱਖੀ ਦੀ ਗੱਲ ਕਰਦੇ ਆ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਦੇ ਆ ਜਾਂ ਪੰਜਾਬ ਦੀ ਸਿਆਸਤ ਦੀ ਗੱਲ ਕਰਦੇ ਆ, ਤਾਂ ਟੌਹੜਾ ਸ਼ਬਦ ਇੱਕ ਬਹੁਤ ਵੱਡਾ ਸ਼ਬਦ ਬਣ ਕੇ ਰਹਿ ਜਾਂਦਾ ਹੈ। ਸੋ ਅਸੀਂ ਤਾਂ ਅੱਜ ਇਹੀ ਆਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਚਰਨਾਂ 'ਚ ਨਿਵਾਸ ਦੇਵੇ।
ਜੀ ਸਰ, ਤੁਸੀਂ ਪਹੁੰਚੇ ਹੋ ਉੱਥੇ ਪਿੰਡ ਟੌਹੜੇ ਵਿਖੇ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਹਰਮੇਲ ਸਿੰਘ ਟੌਹੜਾ ਇੱਕ ਵਿਅਕਤੀ ਤੋਂ ਉੱਠ ਕੇ ਇੱਕ ਸੰਸਥਾ ਦਾ ਨਾਮ ਬਣ ਚੁੱਕੇ ਸੀ ਕਿਉਂਕਿ ਇਹ ਇੱਕ ਵੱਡੀ ਵਿਰਾਸਤ ਆ ਪੰਜਾਬ ਦੀ। ਇਸ ਪਰਿਵਾਰ ਨੇ ਲੰਮਾ ਸਮਾਂ ਸੇਵਾ ਕੀਤੀ ਆ। ਅੱਜ ਸਾਡੇ ਵਿੱਚ ਸਦੀਵੀ ਵਿਛੋੜਾ ਦੇ ਚੁੱਕੇ ਨੇ ਤੇ ਅਸੀਂ ਆਪਣੀ ਪਾਰਟੀ ਵੱਲੋਂ, ਭਗਵੰਤ ਮਾਨ ਜੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਪ੍ਰਮਾਤਮਾ ਇਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।
ਪੰਥ ਦੀ ਮਹਾਨ ਸ਼ਖਸੀਅਤ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਸਾਹਿਬ ਜੀ ਦਾਮਾਦ ਸਾਬਕਾ ਮੰਤਰੀ ਸਰਦਾਰ ਹਰਮੇਲ ਸਿੰਘ ਜੀ ਹੋਣੀਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਔਰ ਉਹਨਾਂ ਦੇ ਜਾਣ ਨਾਲ ਅਸੀਂ ਸਮਝਦੇ ਹਾਂ ਜਿੱਥੇ ਉਸ ਮਹਾਨ ਵਿਰਾਸਤ ਨੂੰ ਵੱਡੀ ਢਾਹ ਲੱਗੀ ਇੱਕ ਤਰ੍ਹਾਂ ਨਾਲ। ਸੋ ਉੱਥੇ ਉਹਨਾਂ ਦਾ ਅਚਨਚੇਤ ਜਾਣਾ ਜਿੱਥੇ ਪਰਿਵਾਰ ਲਈ ਅਤਿਅੰਤ ਦੁਖਦਾਈ ਹੈ, ਉੱਥੇ ਪੰਥ ਦਰਦੀਆਂ ਲਈ, ਟੌਹੜਾ ਸਾਹਿਬ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰੇ ਆਗੂ ਵਰਕਰਾਂ ਲਈ, ਸੰਗਤ ਲਈ ਔਰ ਇਸ ਦੇ ਨਾਲ ਨਾਲ ਪੰਥਕ ਸਭਾ ਵਿੱਚ ਉਹਨਾਂ ਦੀ ਵਿਛੋੜੇ ਦਾ ਦੁੱਖ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਮਹਿਸੂਸ ਕੀਤਾ ਗਿਆ। ਪਰ ਗੁਰੂ ਦਾ ਹੁਕਮ ਹੈ, ਜਿਸ ਜਿਸ ਤਰ੍ਹਾਂ ਮਹਾਰਾਜ ਨੇ ਵਿਧੀਆਂ ਬਣਾਈਆਂ ਉਸੇ ਤਰ੍ਹਾਂ ਸੰਸਾਰ ਚੱਲਦਾ। ਸੋ ਉਹ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਗਏ, ਪਰ ਉਹਨਾਂ ਨਾਲ ਬਿਤਾਏ ਪਲ, ਉਹਨਾਂ ਨਾਲ ਲੰਘਾਇਆ ਸਮਾਂ ਹਮੇਸ਼ਾ ਯਾਦ ਰਹੇਗਾ। ਔਰ ਉਹਨਾਂ ਗੁਰੂ ਮਹਾਰਾਜ ਕਿਰਪਾ ਕਰਨ ਕਿ ਪਰਿਵਾਰ ਇਸ ਭਾਣੇ 'ਚ ਰਹਿ ਕੇ ਇਸ ਦੁੱਖ ਨੂੰ ਸਹਿਣ ਦੇ ਕਾਬਿਲ ਹੋਵੇ ਔਰ ਪਰਿਵਾਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ ਉਸ ਮਹਾਨ ਵਿਰਾਸਤ ਨੂੰ ਕਾਇਮ ਰੱਖਦਾ ਹੋਇਆ ਸਾਡੇ ਸਤਿਕਾਰਯੋਗ ਸਰਦਾਰ ਹਰਮੇਲ ਸਿੰਘ ਜੀ ਟੌਹੜਾ ਸਾਹਿਬ ਦਾ ਨਾਮ ਰੋਸ਼ਨ ਕਰੇ, ਸਾਡੀ ਸਾਰਿਆਂ ਨੂੰ ਅਰਦਾਸ ਬੇਨਤੀ ਹੈ। ਧੰਨਵਾਦ।
ਸਰ, ਅੱਜ ਟੌਹੜਾ ਸਾਹਿਬ ਦੇ ਜਾਣ ਨਾਲ ਵੱਡਾ ਘਾਟਾ ਪਿਆ, ਕਿਵੇਂ ਦੇਖਦੇ ਹੋ?
ਦੇਖੋ, ਸਰਦਾਰ ਹਰਮੇਲ ਸਿੰਘ ਜੀ ਟੌਹੜਾ ਦੀ ਬੜੀ ਲੰਬੀ ਸੇਵਾ ਹੈ ਸ਼੍ਰੋਮਣੀ ਅਕਾਲੀ ਦਲ ਵਾਸਤੇ ਅਤੇ ਮੈਂ ਸਮਝਦਾ ਉਹਨਾਂ ਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੇ ਨਕਸ਼ੇ ਕਦਮ ਤੇ ਚੱਲ ਕੇ ਕੌਮ ਦੀ ਬੜੀ ਲੰਬੀ ਸਮਾਂ ਸੇਵਾ ਕੀਤੀ ਹੈ। ਉਹਨਾਂ ਦਾ ਬੜਾ ਵੱਡਾ ਘਾਟਾ ਪਿਆ ਤੇ ਟੌਹੜਾ ਪਰਿਵਾਰ ਦੀ ਹੀ ਜੋ ਪੰਥਕ ਸਭਾ ਵਿੱਚ ਬਹੁਤ ਵੱਡਾ ਰੁਤਬਾ ਹੈ, ਸੋ ਉਹਨਾਂ ਦਾ ਮੈਂ ਸਮਝਦਾ ਅੱਜ ਜਾਣ ਦਾ ਇਕੱਲੇ ਪਰਿਵਾਰ ਨੂੰ ਨਹੀਂ ਬਲਕਿ ਸਾਰੇ ਜੋ ਪੰਥਕ ਸਭਾ ਵਿੱਚ ਮੁਕੰਮਲ ਤੌਰ ਤੇ ਬਹੁਤ ਵੱਡਾ ਘਾਟਾ ਪਿਆ। ਅੱਜ ਇਹ ਸੰਗਤ ਜਿਸ ਰੂਪ ਚ ਆਈ ਹੈ, ਉਹ ਵੀ ਇਸ ਗੱਲ ਨੂੰ ਦਰਸਾਉਂਦੀ ਹੈ ਕਿ ਅੱਜ ਵੀ ਲੋਕ ਟੌਹੜਾ ਪਰਿਵਾਰ ਦਾ ਉਨਾ ਹੀ ਸਤਿਕਾਰ ਕਰਦੇ ਜਿੰਨਾ ਪਹਿਲਾਂ ਕਰਦੇ ਸੀ।
ਹਾਂਜੀ ਗਰੇਵਾਲ ਸਾਹਿਬ, ਪਹੁੰਚੇ ਤੁਸੀਂ ਟੌਹੜੇ, ਕਿਵੇਂ ਦੇਖਦੇ ਜੀ ਅੱਜ?
ਦੇਖੋ, ਮੈਂ ਸਮਝਦਾ ਕਿ ਇਹ ਬੜਾ ਵੱਡਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਕਿਉਂਕਿ ਸਰਦਾਰ ਹਰਮੇਲ ਸਿੰਘ ਜਿਸ ਘਰ ਦਾ ਬੇਟਾ ਸੀ, ਉਹ ਘਰ ਵੀ ਪੰਥਕ। ਇਹਦੇ ਸਵਰਗੀ ਪਿਤਾ ਨੇ ਕਾਫੀ ਜੇਲ੍ਹਾਂ ਕੱਟੀਆਂ ਪੰਥਕ ਮੋਰਚਿਆਂ 'ਚ, ਫਿਰ ਰਿਸ਼ਤਾ ਵੀ ਪੰਥਕ ਪਰਿਵਾਰ 'ਚ ਪਿਆ ਤੇ ਉਸ ਪਰਿਵਾਰ 'ਚ ਪਿਆ ਜਿਹੜਾ ਸਿਰਮੌਰ ਪੰਥਕ ਪਰਿਵਾਰ ਸੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ। ਟੌਹੜਾ ਸਾਹਿਬ ਦੀ ਆਸ਼ੀਰਵਾਦ ਨਾਲ 1997 ਚ ਡਕਾਲੇ ਤੋਂ ਇਲੈਕਸ਼ਨ ਲੜੇ, ਜਿੱਤੇ। ਬਾਦਲ ਸਾਹਿਬ ਨੇ ਫਿਰ ਇਹਨਾਂ ਨੂੰ PWD ਮੰਤਰੀ ਲਿਆ। ਇੱਕ ਬੜੀ ਘੱਟ ਗੱਲ ਮਿਲਦੀ ਆ ਰਾਜਨੀਤਿਕ ਲੋਕਾਂ 'ਚ ਕਿ ਉਹ ਦਿਲ ਦੀ ਗੱਲ ਖੁੱਲ੍ਹੀ ਕਰ ਦੇਣਾ। ਸਰਦਾਰ ਹਰਮੇਲ ਸਿੰਘ 'ਚ ਸਿਫਤ ਸੀ, ਦਿਲ 'ਚ ਰੱਖਦਾ ਕੁਝ ਨਹੀਂ ਸੀਗਾ। ਸੁਣਨ ਵਾਲੇ ਨੂੰ ਲੱਗੇ ਚੰਗੀ, ਸੁਣਨ ਵਾਲੇ ਨੂੰ ਲੱਗੇ ਮਾੜੀ, ਆਪਣੀ ਦਿਲ ਦੀ ਗੱਲ ਕਹਿ ਦਿੰਦਾ ਸੀਗਾ। ਅਫਸੋਸ ਇਹ ਹੈ ਕਿ ਬੜਾ ਜ਼ਿੰਮੇਵਾਰੀ ਨਾਲ ਆਪਣਾ ਸਿਹਤ ਦਾ ਖਿਆਲ ਰੱਖਦਾ ਸੀ, ਪਰ ਉਹਦੇ ਬਾਵਜੂਦ ਵੀ ਜਦ ਅੰਤ ਹੋਇਆ, ਇਹ ਉਸ ਦਾ ਹੁਕਮ ਹੀ ਕਹਿ ਸਕਦੇ ਹਾਂ ਕਿ ਪਤਾ ਹੀ ਨਹੀਂ ਲੱਗਿਆ ਕਿ ਇਨਫੈਕਸ਼ਨ ਕਿੱਥੋਂ ਹੋਈ, ਕਿਉਂ ਹੋਈ। ਤੇ ਉਹ ਇਨਫੈਕਸ਼ਨ ਨਾ, ਮੈਂ 2 ਦਿਨ ਪਹਿਲਾਂ ਸ਼ੁੱਕਰਵਾਰ ਨੂੰ ਹਸਪਤਾਲ ਜਾ ਕੇ ਮਿਲ ਕੇ ਆਇਆ ਸੀ ਤੇ ਡਾਕਟਰ ਬੜੇ ਪਰੇਸ਼ਾਨ ਸੀਗੇ ਕਿ 12 ਦਿਨ ਹੋ ਗਏ, ਸਾਨੂੰ ਹਲੇ ਤੱਕ ਪਤਾ ਹੀ ਨਹੀਂ ਲੱਗਦਾ ਪਿਆ ਕਿ ਇਨਫੈਕਸ਼ਨ ਹੋਈ ਕਿੱਥੋਂ ਹੈ ਤੇ ਇਨਫੈਕਸ਼ਨ ਹੈ ਕਿਸ ਕਿਸਮ ਦੀ। ਉਹ ਕਹਿੰਦੇ ਅਸੀਂ ਹਿੱਟ ਐਂਡ ਰਨ ਵਾਲਾ ਫਾਰਮੂਲੇ ਨਾਲ ਕਰੀ ਜਾ ਰਹੇ ਹਾਂ, ਜਿਹੜੀ ਵੀ ਐਂਟੀਬਾਇਓਟਿਕ ਦੇ ਰਹੇ ਹਾਂ, ਪਰ ਹਲੇ ਰਿਸਪੌਂਡ ਕਿਸੇ ਨੂੰ ਨਹੀਂ ਕਰ ਰਿਹਾ। ਸੋ ਆਖਰ 2 ਦਿਨ ਬਾਅਦ ਉਹ ਚਲੇ ਗਏ। ਪਰਿਵਾਰ ਲਈ ਤਾਂ ਹੈ ਹੀ ਘਾਟਾ ਘਾਟਾ, ਇੱਕ ਬਹੁਤ ਵੱਡੀ ਵਿਰਾਸਤ ਦਾ ਮਾਲਕ ਜਿਹੜਾ ਹੈਗਾ ਉਹ ਚਲੇ ਗਿਆ। ਇਹ ਸਿੱਖ ਸੋਚ ਨੂੰ ਤੇ ਪੰਥਕ ਹਲਕਿਆਂ ਲਈ ਬੜਾ ਵੱਡਾ ਨਾ ਪੂਰਾ ਹੋਣਾ ਘਾਟਾ ਹੈ।